ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਪੰਦਰਾਂ ਤਰੀਕ ਨੂੰ ਗਿਆਰਾਂ ਵਜੇ ਅਸੀਂ ਬਹੁਤ ਵੱਡਾ ਮੁਜ਼ਾਹਰਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕਰ ਰਹੇ ਹਾਂ, ਸਾਰਾਗੜ੍ਹੀ ਗੁਰਦੁਆਰਾ ਸਾਹਿਬ ਦੇ ਨਾਲ। ਤੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਉੱਥੇ ਜ਼ਰੂਰ ਪਹੁੰਚੋ, ਕਿਉਂ ਕਰਕੇ ਬੀਜੇਪੀ ਤੇ ਸੈਂਟਰ ਦੀ ਹਕੂਮਤ ਨੇ ਸਿੱਖਾਂ ਦੀ ਜਮਹੂਰੀਅਤ ਨੂੰ ਖਤਮ ਕਰ ਦਿੱਤਾ ਹੈ ਤੇ ਸਾਡੇ ਇਲੈਕਸ਼ਨ sgpc ਜਿਹੜੀ ਉੱਨੀ ਸੌ ਪੱਚੀ ਦੇ ਵਿੱਚ ਕਾਨੂੰਨ ਦੇ ਰਾਹੀਂ ਸਥਾਪਿਤ ਹੋਈ ਸੀ, ਉਹਦੇ ਇਲੈਕਸ਼ਨ ਤੇਰਾਂ ਸਾਲ ਤੋਂ ਨਹੀਂ ਕਰਾ ਰਹੇ। ਸੋ ਜਿਹਦਾ ਮਤਲਬ ਹੈ ਕਿ ਇਹ ਹਿੰਦੂਤਵਾ ਦੀ ਸਰਕਾਰ ਸਮਝਦੀ ਹੈ ਕਿ ਇਹ ਲੋਕ ਜਮਹੂਰੀਅਤ ਦੇ ਲਾਇਕ ਹੀ ਨਹੀਂ ਹੈ। ਸੋ ਜੇ ਸਾਡੀ ਜਮਹੂਰੀਅਤ ਹੀ ਖਤਮ ਕਰ ਦਿੱਤੀ ਤਾਂ ਫਿਰ ਅਸੀਂ ਹਿੰਦੂਤਵਾ ਨੂੰ ਕਬੂਲ ਕਰ ਲਵਾਂਗੇ, ਜਿਹੜਾ ਕਿ ਅਸੀਂ ਨਹੀਂ ਕਦੇ ਕਰਾਂਗੇ। ਪਰ ਸਾਡੇ ਇਲੈਕਸ਼ਨ, ਸਾਡੀ ਆਪਣੀ ਪਾਰਲੀਮੈਂਟ ਹੋਣੀ ਬਹੁਤ ਜ਼ਰੂਰੀ ਹੈ ਤੇ ਸਾਰੇ ਜ਼ਰੂਰ ਪੰਦਰਾਂ ਤਰੀਕ ਕੱਲ੍ਹ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਣ ਦੀ ਕੋਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।